ਵੱਲੇ ਦੀ ਵੱਡੀ ਖਬਰ ਜਿਹੜੀ ਹੈ ਜਗਰਾਉਂ ਤੋਂ ਸਾਹਮਣੇ ਆ ਰਿਹਾ ਜਿੱਥੇ ਗੋਲੀਆਂ ਦੀ ਗੂੰਜ ਦੇ ਨਾਲ ਪੂਰਾ ਪਿੰਡ ਦਹਿਲ ਗਿਆ ਦੱਸਿਆ ਕਿ ਇੱਕ ਵਿਆਹ ਸਮਾਗਮ ਦੇ ਦੌਰਾਨ 25 ਤੋਂ 30 ਰਾਉਂਡ ਜਿਹੜੇ ਨੇ ਉਹ ਫਾਇਰ ਹੋਏ ਸੀ ਤਾਂ ਇਸ ਤੋਂ ਬਾਅਦ ਪਿੰਡ ਦੇ ਸਰਪੰਚ ਵੱਲੋਂ ਚੌਕੀ ਦੇ ਵਿੱਚ ਮਾਮਲਾ ਦਰਜ ਕਰਵਾਇਆ ਗਿਆ ਤਾਂ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ ਲੋਕ ਆਓ ਤੁਹਾਨੂੰ ਵੀ ਦੱਸਦੇ ਹਾਂ ਦੇਖੋ ਇੱਥੇ ਇੱਕ ਲੜਕੇ ਦਾ ਵਿਆਹ ਸੀਗਾ ਜੀ ਤੇ ਉਹਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਹੁਣ ਪੁਲਿਸ ਦੀ ਕਾਰਵਾਈ 'ਚ ਜਿਵੇਂ ਉਹ ਮਾੜੇ ਅਨਸਰ ਆ ਜਾਂਦੇ ਆ ਵਿੱਚ ਪੰਜ ਸੱਤ ਬੰਦੇ ਮਾੜੇ ਅਨਸਰ ਆ ਗਏ ਤੇ ਉਹਦਾ ਕਰਕੇ ਉਹਦੇ ਵਿੱਚ ਹਲੜਬਾਜੀ ਹੋ ਗਈ ਤੇ ਉੱਥੇ ਗੋਲੀਆਂ ਗਾਲੀਆਂ ਚੱਲਣ ਲੱਗੀਆਂ ਉਹ ਬਾਕੀ ਅਸੀਂ ਪੁਲਿਸ ਨੂੰ ਉਹਦੇ ਇਨਫੋਰਮ ਕਰਤਾ ਸੀ ਆਪਦੇ ਆਪਦੇ ਤੌਰ ਤੇ ਤੇ ਉਹਨਾਂ ਨੇ ਆਪਦਾ ਕਾਰਵਾਈ ਲੱਗੇ ਹੋਇਆ ਕਰਨ ਤੇ ਸਾਰੇ ਗੱਡੀਆਂ ਗੁੱਡੀਆਂ ਵੀ ਲੈ ਗਈ ਪੁਲਿਸ ਚੱਕ ਕੇ ਤੇ ਜੋ ਵੀ ਤਤ ਸਾਹਮਣੇ ਹੋਣਗੇ ਗੋਲੀਆਂ ਚੱਲਣ ਦੀ ਆਵਾਜ਼ ਨਹੀਂ ਹੈ ਹੈਗਾ ਸੀਗਾ ਜੀ ਪੰਜ ਸੱਤ ਗੋਲੀਆਂ ਚੱਲਣਾਂ ਆ ਕਿੰਨੇ ਗੋਲੀਆਂ ਚੱਲੀਆਂ ਇਹ ਜੀ 5 7 ਅਸਲੇ ਸੀਗੇ ਜੀ ਕਿ 20 25 ਦੇ ਤਕਰੀਬਨ ਮੇਰੇ ਹਿਸਾਬ ਨਾਲ ਗੋਲੀਆਂ ਚੱਲੀਆਂ ਜੀ ਜੋ ਜੋ ਅਸੀਂ ਪਿੰਡ ਚ ਸੁਣਿਆ ਤਕਰੀਬਨ ਅਸੀਂ ਮੌਕੇ ਤੇ ਤਾਂ ਅਸੀਂ ਨਹੀਂ ਸੀਗੇ ਤੇ ਉਹ ਜਿਹੜੇ ਹਿਸਾਬ ਨਾਲ ਅਸੀਂ ਸੁਣਿਆ ਵਾ ਪਿੰਡ ਚ ਤੇ ਉਹਦੇ ਨਾਲ 20 25 ਗੋਲੀਆਂ ਚੱਲੀਆਂ ਚਾਦਰਾਂ ਚੂਦਰਾਂ ਵੀ ਸਾਡੀ ਧਰਮਸ਼ਾਲਾ ਦੀਆਂ ਪਾੜ ਪੂੜ ਗਏ ਆ ਜੀ ਤੇ ਉਹਦੀ ਵੀ ਵੀਡੀਓ ਵੀਡੀਓ ਬਣਾ ਕੇ ਪੁਲਿਸ ਲੈ ਗਈ ਆ ਜੀ ਤੇ ਸਾਰੀ ਕਾਰਵਾਈ ਉਹ ਉਹਨਾਂ ਦੇ ਅਮਲ ਚ ਲਿਆਤੀ ਆ ਜੀ ਉਹ ਜਿਹੜਾ ਪਰਚਾ ਦਰਜ ਮੇਰੇ ਹਿਸਾਬ ਨਾਲ ਹੋ ਗਿਆ ਵਾ ਤੇ ਉਹਨਾਂ ਨੇ ਮੇਰੇ ਹਿਸਾਬ ਨਾਲ ਲਾਂਚ ਕਰਤਾ ਜੀ ਪਰਚਾ ਦਰਜ ਬੰਦੀ ਕਾਰਵਾਈ ਪੁਲਿਸ ਆਪੇ ਕਰ ਰਹੀ ਹੈ ਹਾਂ ਹਾਂ ਜੀ ਪੁਲਿਸ ਜਿਹੜੀ ਬੰਦੀ ਕਾਰਵਾਈ ਆ ਜੋ ਵੀ ਦੇਖ ਕੇ ਤੱਥ ਸਾਹਮਣੇ ਆਉਣਗੇ ਜੋ ਵੀ ਕੋਈ ਹੋਰ ਵੀ ਕੋਈ ਰਹਿ ਗਿਆ ਨਾ ਪਾਉਣ ਵਾਲਾ ਜੋ ਪੁਲਿਸ ਨੇ ਸਾਰੀ ਕਾਰਵਾਈ ਆਪਦੇ ਤੌਰ ਤੇ ਕਰ ਰਹੀ ਹੈ ਠੀਕ ਅੱਜ ਇੱਕ ਇਤਲਾਹ ਮਿਲੀ ਸੀ ਕਿ ਪਿੰਡ ਗਲੋਂ ਕਲਾਂ ਦੀ ਧਰਮਸ਼ਾਲਾ ਤੇਥੇ ਇੱਕ ਵਿਆਹ ਦਾ ਫੰਕਸ਼ਨ ਹੈ ਜਿੱਥੇ ਕੁਝ ਸ਼ਰਾਬਤੀ ਅੰਸਰ ਜਿਨ੍ਹਾਂ ਦੀ ਗਿਣਤੀ 5 ਤੋਂ 6 ਹੈ ਜੋ ਕਿ ਹਵਾਈ ਫੈ ਕਰ ਰਹੇ ਹਨ ਤੇ ਜਿਨ੍ਹਾਂ ਕੋਲੇ ਵੱਖ-ਵੱਖ ਤਰ੍ਹਾਂ ਦੇ ਵਪਨ ਹਨ ਜਿਸ ਤੇ ਸਾਡੇ ਜਿਹੜੇ ਐਸਐਸਏ ਜੀ ਬਲਵਿੰਦਰ ਸਿੰਘ ਜੋ ਸੀਆਈਏ ਜੋ ਜਗਰਾਉਂ ਦੀ ਟੀਮ ਤੇ ਉਹਨਾਂ ਦੇ ਨਾਲ ਹੋਰ ਕੋਰਸ ਪਾਰਟੀ ਨੇ ਪਿੰਡ ਜਗਰਾ ਗਲਮਕਲਾ ਪਹੁੰਚ ਕੇ ਕੋਦਮ ਉਥੇ ਦੇਖਿਆ ਤਾਂ ਦੋਸ਼ੀਆਂ ਦੇ ਵਰਖਲਾ ਐਫਆਈਆਰ ਨੰਬਰ 194 ਮਿਤੀ 25 9 2025 ਅੰਡਰ ਸੈਕਸ਼ਨ 25 27 54 ਨਾਟ ਆਬਜੈਕਟ ਤੇ ਸੈਕਸ਼ਨ 3 ਅਤੇ 4 ਪ੍ਰੋਵੈਂਸ਼ਨ ਆਫ ਪ੍ਰੋਪਰਟੀ ਡੈਮੇਜ ਐਕਟ 1984 ਅਤੇ ਜਿਹੜੀ ਜੀਐਨਐਸ ਦੀ ਧਾਰਾ 125 190 ਤੇ 191 ਦੀ ਸਬਸੈਕਸ਼ਨ ਤਿੰਨ ਦੇ ਤਹਿਤ ਥਾਣਾ ਸਦਰ ਵਿੱਚ ਮੁਕੱਦਮਾ ਦਰਜ ਕਰ ਲਿਆ ਤੇ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਜਿਹੜੇ ਹਥਿਆਰ ਬਰਾਮਦ ਕੀਤੇ ਜਾਣਗੇ ਦੋਸ਼ੀਆਂ ਦੇ ਵਰਕਲੋਪ ਸਖਤ ਕਾਰਵਾਈ ਕੀਤੀ ਜਾਊਗੀ